ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਸੂਟ, ਸੌ ਰੁਪਏ ਸੂਟ ਲੈ ਜਾਓ ਸੌ ਰੁਪਏ, ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਪੰਜ ਸੌ ਦਾ। Matu Shree Dastar ਬਾਘੇ ਪੁਰਾਣੇ ਲੱਗ ਗਈ ਸੇਲ। ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਅਠਾਈ ਜੂਨ ਤੱਕ ਆ ਜਾਓ, ਲੈ ਜਾਓ ਸੌ ਰੁਪਏ ਸੂਟ।
ਸੌ ਰੁਪਏ, ਸੌ ਸੌ ਰੁਪਏ ਚੱਕੋ ਜੀ। ਓਏ ਆਲ ਓਵਰ ਕਰੇਵ ਆ ਗਈ ਆ, ਪੂਰਾ ਪੰਜ ਮੀਟਰ ਕਰੇਵ ਦਾ ਸੂਟ। ਓਏ ਕੋਈ ਗੱਲਾਂ ਨਹੀਂ, ਕੋਈ ਜਾਲੀ ਸੌਦੇ ਨਹੀਂ, ਪੂਰੇ ਕੱਪੜੇ ਵਧੀਆ ਆ, ਕੱਪੜੇ ਦੀ ਕੁਆਲਿਟੀ, ਇਹਨੂੰ ਨਹੀਂ ਕੁਝ ਹੋਣਾ।
ਹੋਰ ਵੱਡਾ ਫਾਇਦਾ ਕਰ ਦਿੰਦੇ ਆ, ਜਿਹੜੇ ਬਾਜ਼ਾਰਾਂ 'ਚ ਤੁਸੀਂ ਜਾ ਕੇ ਲੈਂਦੇ ਹੋ ਛੇ ਸੌ ਸੱਤ ਸੌ ਰੁਪਏ ਦੇ ਪੰਜ ਮੀਟਰ ਸੂਟ ਦੁਪੱਟਾ ਨਾਲ, ਅਸੀਂ ਦਵਾਂਗੇ ਸਿਰਫ ਦੋ ਸੌ ਰੁਪਏ 'ਚ। ਛੇ ਛੇ ਸੌ ਵਾਲਾ ਸੂਟ ਲੈ ਜਾਓ ਦੋ ਸੌ ਰੁਪਏ 'ਚ।
ਹੋਰ ਸੂਟਾਂ ਤੇ ਵੀ ਬਹੁਤ ਵੱਡੀ ਆਫਰ ਲੱਗੀ, ਜਿਹੜਾ ਸੌ ਦਾ ਸੂਟ ਕਹਿ ਰਹੇ ਹੋ ਦੇ ਰਹੇ ਆ। ਬਾਘੇ ਪੁਰਾਣੇ ਚੈੱਕ ਕਰ ਲਓ, ਜਿਹੜੇ ਸੱਤ ਸੱਤ ਸੌ ਵਾਲੇ ਸੂਟ ਸੀ ਸੱਤ ਸੌ ਦੇ ਦੋ ਕਰਤੇ, ਜਿਹੜੇ ਹਜ਼ਾਰ ਹਜ਼ਾਰ ਦੇ ਸੂਟ ਸੀ ਹਜ਼ਾਰ ਦੇ ਦੋ ਕਰਤੇ। ਸਿਰਫ ਚਾਰ ਦਿਨ, ਚਾਰ ਦਿਨ ਦੀ ਸੇਲ ਆ। ਆਲ ਓਵਰ ਸੂਟ ਚੈੱਕ ਕਰ ਲਓ, ਜਿਹੜੇ ਅੱਠ ਅੱਠ ਸੌ ਦੇ ਸੀ ਚਾਰ ਚਾਰ ਸੌ ਦੇ ਕਰਤੇ, ਜਿਹੜੇ ਪੰਜ ਪੰਜ ਸੌ ਵਾਲੇ ਸੀ ਢਾਈ ਢਾਈ ਸੌ ਦੇ ਕਰਤੇ। ਆਹ ਦੁਪੱਟੇ ਸੌ ਸੌ ਰੁਪਏ ਦੇ ਵੇਚਦੇ ਸੀ, ਚਾਰ ਦਿਨ ਪੰਜਾਹ ਪੰਜਾਹ ਰੁਪਏ ਦੁਪੱਟੇ ਕਰਦੇ।
ਉਹ ਜੀ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਜਾਂ ਤੁਹਾਡੇ ਘਰ ਵਿਆਹ ਵਿਆਹ ਸ਼ਾਦੀ ਦਾ ਕੱਪੜਾ, ਪੰਜਾਹ ਹਜ਼ਾਰ ਦਾ ਕੱਪੜਾ ਪੰਦਰਾਂ ਹਜ਼ਾਰ 'ਚ। ਆ ਦੇਖੋ ਲੋਕ ਦੂਰੋਂ ਦੂਰੋਂ ਆ ਗਏ ਆ। ਦੇਖੋ ਚਾਰੇ ਪਾਸੇ ਬਹੁਤ ਵੱਡਾ ਇਕੱਠ ਹੋ ਗਿਆ, ਠਾਠਾ ਮਾਰਦਾ ਇਕੱਠ ਹੋ ਗਿਆ। ਲੋਕ ਦੂਰੋਂ ਦੂਰੋਂ ਆ ਗਏ, ਪਿੰਡਾਂ ਚੋਂ ਨਿਕਲ ਨਿਕਲ ਕੇ ਆ ਗਏ, ਉਹ ਗਰੁੱਪ ਬਣਾ ਬਣਾ ਗਏ। ਬਾਹਰ ਦੇਖੋ, ਬਾਹਰ ਦੇਖੋ, ਇੱਧਰ ਸੱਜੇ ਹੱਥ ਵੀ ਦੇਖੋ, ਖੱਬੇ ਹੱਥ ਵੀ ਦੇਖੋ, ਬਾਹਰ ਦੇਖੋ ਵੱਡੀਆਂ ਵੱਡੀਆਂ ਫੋਰਚੂਨਰਾਂ, ਕਾਰਾਂ, ਥਾਰਾਂ, ਗੱਡੀਆਂ। ਉਹ ਕਈ ਭਰਾ ਮੋਟਰਸਾਈਕਲਾਂ ਤੇ ਆਏ ਆ, ਕਈ ਐਕਟਿਵਾ ਤੇ ਭੈਣਾਂ ਆ ਗਈਆਂ, ਉਹ ਕਈ ਸਾਈਕਲਾਂ ਤੇ ਆ ਗਏ। ਆ ਬਾਜ਼ਾਰ 'ਚ ਮਿਲਦਾ ਸੱਤ ਸੌ ਦਾ ਇੱਕ, ਇੱਥੋਂ ਲੈ ਜਾਓ ਪੰਜ ਸੌ ਦੇ ਦੋ, ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ ਦਾ ਸੂਟ। ਜਿਹੜਾ ਬਾਜ਼ਾਰ 'ਚ ਮਿਲਦਾ ਪੰਦਰਾਂ ਸੌ ਰੁਪਏ ਦਾ, ਇੱਥੋਂ ਲੈ ਜਾਓ ਪੰਜ ਸੌ ਰੁਪਏ ਦਾ।
ਲੈ ਜਾਓ।
ਆ ਦੇਖੋ ਕਢਾਈ ਪਹੁੰਚਿਆਂ ਦੇ ਵੀ ਕੰਮ ਕੀਤਾ ਹੈਗਾ, ਪ੍ਰਿੰਟਡ ਸੂਟ ਦੇ ਰਹੇ ਆ। ਸ਼ਨੀਵਾਰ ਐਤਵਾਰ ਦੁਕਾਨ ਬੰਦ ਆ, ਗਰਮੀਆਂ ਦੀ ਛੁੱਟੀ ਕਰਕੇ ਸ਼ਨੀਵਾਰ ਐਤਵਾਰ ਦੁਕਾਨ ਬੰਦ ਆ, ਸ਼ੁੱਕਰਵਾਰ ਤੱਕ ਆ ਜਾਓ। ਪਰ ਬਹੁਤ ਵੱਡਾ ਫਾਇਦਾ, ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆਉਣਾ, ਚਾਹੇ ਬੱਸ ਜਾਓ ਚਾਹੇ ਟੈਂਪੂ ਜਾਓ, ਬੱਸ ਸਟੈਂਡ ਤੋਂ ਬਾਘੇ ਪੁਰਾਣੇ ਸਟੋਰ ਤੱਕ ਆਉਣ ਦੀ ਸਰਵਿਸ ਵੀ ਰਿਕਸ਼ੇ ਦੀ ਹੈਗੀ ਆ, ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ।
ਰਾਜਵਰੀ ਦਾ ਕੱਪੜਾ ਚੈਲੰਜ ਕਰਕੇ ਕਹਿੰਦੇ ਆ, ਜਿਹੜਾ ਪੰਜਾਹ ਹਜ਼ਾਰ ਵਾਲਾ ਕੱਪੜਾ ਪੰਦਰਾਂ ਹਜ਼ਾਰ ਤੇ ਦੇ ਦਾਂਗੇ, ਜਿਹੜੀ ਲੱਖ ਵਾਲੀ ਵਰੀ ਪੰਜਾਹ ਹਜ਼ਾਰ 'ਚ ਬਣਾ ਦਾਂਗੇ, ਜਿਹੜੀ ਦੋ ਲੱਖ ਵਾਲੀ ਵਰੀ ਆ ਲੱਖ ਰੁਪਏ 'ਚ ਬਣਾ ਕੇ ਦੇ ਦਾਂਗੇ।
ਰਾਜਿਆਂ ਮਹਾਰਾਜਿਆਂ ਵਾਲੇ ਰਾਣੀਆਂ ਵਾਲੇ ਸੂਟ ਦੇ ਰਹੇ ਆ। ਇੱਥੇ ਇੱਕੋ ਹੀ ਛੱਤ ਦਾ ਸਾਰੀ ਵੈਰਾਈਟੀ, ਦਸ ਦਸ ਰੁਪਏ, ਵੀਹ ਵੀਹ ਰੁਪਏ, ਐਦਾਂ ਦੇ ਭਾਰੇ ਭਾਰੇ ਸੂਟ ਸਿਰਫ ਪੰਜਾਹ ਪੰਜਾਹ ਰੁਪਏ ਮਾਰਜਨ ਤੇ ਦੇ ਰਹੇ ਆ।
ਚੈੱਕ ਕਰੋ ਜੀ ਯੈਲੋ ਸੂਟ, ਆਹ ਚੈੱਕ ਕਰੋ ਜੀ ਵਰਕ ਵਾਲਾ ਸੂਟ। ਕਹਿੰਦੇ ਵਿਆਹੀ ਵੀ ਕੁੜੀ ਨੇ ਜਦੋਂ ਰਿਸ਼ਤੇਦਾਰਾਂ 'ਚ ਸੂਟ ਪਾ ਕੇ ਜਾਣਾ ਨਾ, ਤੇ ਕਿਸੇ ਨੇ ਕਹਿਣਾ ਪੈਂਤੀ ਹਜ਼ਾਰ ਦਾ, ਕਿਸੇ ਨੇ ਕਹਿਣਾ ਦਸ ਹਜ਼ਾਰ ਦਾ, ਕਹਿਣਾ ਕਹਿਣਾ ਪੰਜ ਹਜ਼ਾਰ ਦਾ, ਪਰ Matu Shree Dastar ਨੇ ਕਹਿਣਾ ਨਹੀਂ, ਸਤਾਈ ਸੌ ਪੰਜਾਹ 'ਚ ਦੇ ਦੇਣਾ, ਸਤਾਈ ਸੌ ਪੰਜਾਹ 'ਚ।
ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਸੂਟ, ਸੌ ਰੁਪਏ ਸੂਟ ਲੈ ਜਾਓ ਸੌ ਰੁਪਏ, ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਪੰਜ ਸੌ ਦਾ। Matu Shree Dastar ਬਾਘੇ ਪੁਰਾਣੇ ਲੱਗ ਗਈ ਸੇਲ।
ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਅਠਾਈ ਜੂਨ ਤੱਕ ਆ ਜਾਓ, ਲੈ ਜਾਓ ਸੌ ਰੁਪਏ ਸੂਟ, ਸੌ ਰੁਪਏ ਸੂਟ। ਬਾਈ ਜੀ, ਸੌ ਰੁਪਏ ਦਾ ਸੂਟ।
ਸੌ ਰੁਪਏ ਦਾ ਤਾਂ ਸੂਟ ਹੈਗਾ ਹੀ ਹੈਗਾ, ਹੋਰ ਸੂਟਾਂ ਤੇ ਵੀ ਬਹੁਤ ਵੱਡੀ ਆਫਰ ਲੱਗੀ। ਜਿਹੜਾ ਸੌ ਦਾ ਸੂਟ ਕਹਿ ਰਹੇ ਹੋ, ਦੇ ਰਹੇ ਆ। ਬਾਘੇ ਪੁਰਾਣੇ ਚੈੱਕ ਕਰ ਲਓ, ਜਿਹੜੇ ਸੱਤ ਸੱਤ ਸੌ ਵਾਲੇ ਸੂਟ ਸੀ ਸੱਤ ਸੌ ਦੇ ਦੋ ਕਰਤੇ, ਜਿਹੜੇ ਹਜ਼ਾਰ ਹਜ਼ਾਰ ਦੇ ਸੂਟ ਸੀ ਹਜ਼ਾਰ ਦੇ ਦੋ ਕਰਤੇ। ਸਿਰਫ ਚਾਰ ਦਿਨ, ਚਾਰ ਦਿਨ ਦੀ ਸੇਲ ਆ। ਆਲ ਓਵਰ ਸੂਟ ਚੈੱਕ ਕਰ ਲਓ, ਜਿਹੜੇ ਅੱਠ ਅੱਠ ਸੌ ਦੇ ਸੀ ਚਾਰ ਚਾਰ ਸੌ ਦੇ ਕਰਤੇ, ਜਿਹੜੇ ਪੰਜ ਪੰਜ ਸੌ ਵਾਲੇ ਸੀ ਢਾਈ ਢਾਈ ਸੌ ਦੇ ਕਰਤੇ। ਆਹ ਦੁਪੱਟੇ ਸੌ ਸੌ ਰੁਪਏ ਦੇ ਵੇਚਦੇ ਸੀ, ਚਾਰ ਦਿਨ ਪੰਜਾਹ ਪੰਜਾਹ ਰੁਪਏ ਦੁਪੱਟੇ ਕਰਦੇ। ਆ ਜਾਓ, ਆਹ ਕਢਾਈ ਵਾਲੇ ਸੂਟ ਚੈੱਕ ਕਰ ਲਓ, ਜਿਹੜੇ ਅਸੀਂ ਤਿੰਨ ਤਿੰਨ ਹਜ਼ਾਰ ਦੇ ਵੇਚੇ ਆ, ਜਿਹੜੇ ਦੋ ਦੋ ਹਜ਼ਾਰ ਦੇ ਵੇਚੇ ਆ, ਕੋਈ ਅੱਠ ਸੌ, ਕੋਈ ਸਾਢੇ ਅੱਠ ਸੌ, ਕੋਈ ਹਜ਼ਾਰ, ਕੋਈ ਪੰਦਰਾਂ ਸੌ, ਅੱਧ ਮੁੱਲ ਲਾਤਾ ਸਾਰਿਆਂ ਸੂਟਾਂ ਤੇ।
ਦੇਖੋ ਜੀ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ ਜਾਂ ਤੁਹਾਡੇ ਘਰ ਵਿਆਹ ਵਿਆਹ ਸ਼ਾਦੀ ਦਾ ਕੱਪੜਾ, ਪੰਜਾਹ ਹਜ਼ਾਰ ਦਾ ਕੱਪੜਾ ਪੰਦਰਾਂ ਹਜ਼ਾਰ ਚ। ਆ ਦੇਖੋ, ਲੋਕ ਦੂਰੋਂ ਦੂਰੋਂ ਆ ਗਏ ਆ। ਇੱਧਰ ਵੀ ਦੇਖ ਲਓ ਚਾਰੇ ਪਾਸੇ, ਉਧਰ ਵੀ ਕੈਮਰਾ ਮਾਰ ਕੇ ਦਿਖਾ ਦਿਓ। ਮਤਲਬ ਲੋਕਾਂ ਨੂੰ ਪਤਾ ਬਈ ਫਾਇਦੇ ਹੋ ਰਹੇ ਆ। ਇੱਥੇ ਤੁਸੀਂ ਆਉਣਾ ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਅਠਾਈ ਜੂਨ ਤੱਕ ਆਉਣਾ, ਵੱਡੇ ਫਾਇਦੇ ਆ।
ਦੇਖੋ ਜੀ, ਫਾਇਦੇ ਹੁੰਦੇ ਪਏ ਆ, ਫਾਇਦੇ ਹੁੰਦੇ ਪਏ ਲੋਕਾਂ ਨੂੰ।
ਦੇਖੋ, ਇੱਧਰ ਵੀ ਦੇਖ ਲਓ।
ਜੋ ਵੀਡੀਓ 'ਚ ਦਿਖਾ ਰਹੇ ਆ ਉਹ ਦੇ ਰਹੇ ਆ, ਤਾਂ ਹੀ ਇੰਨਾ ਜ਼ਿਆਦਾ ਇਕੱਠ ਆ, ਲੋਕ ਦੂਰੋਂ ਦੂਰੋਂ ਆ ਰਹੇ ਆ। ਸੌ ਵਾਲਾ ਸੂਟ ਕਹਿੰਦੇ ਆ ਦਿੰਨੇ ਆ, ਪੰਜ ਸੌ ਦੇ ਦੋ ਕਹਿੰਦੇ ਆ ਦਿੰਨੇ ਆ, ਸੱਤ ਸੌ ਦੇ ਦੋ ਕਹਿੰਦੇ ਆ ਦਿੰਨੇ ਆ, ਪੰਦਰਾਂ ਸੌ ਦੇ ਦੋ ਕਹਿੰਦੇ ਆ ਉਹ ਵੀ ਅਸੀਂ ਦਿੰਨੇ ਆ।
ਦੇਖੋ, ਅੰਦਰ ਦਾ ਰਸ਼ ਦੇਖ ਲਿਆ, ਬਾਹਰ ਵੀ ਦੇਖੋ ਕਿੰਨਾ ਵੱਡਾ ਰਸ਼ ਆ। ਬਾਹਰ ਲੋਕ ਹਜੇ ਖੜੇ ਆ ਸੜਕਾਂ ਦੇ ਉੱਤੇ, ਵੱਡਾ ਫਾਇਦਾ। ਇੱਕ ਜ਼ਰੂਰੀ ਗੱਲ ਸੁਣ ਲਓ, ਸ਼ਨੀਵਾਰ ਐਤਵਾਰ ਦੁਕਾਨ ਬੰਦ ਆ, ਗਰਮੀਆਂ ਦੀ ਛੁੱਟੀ ਕਰਕੇ ਸ਼ਨੀਵਾਰ ਐਤਵਾਰ ਦੁਕਾਨ ਬੰਦ ਆ, ਸ਼ੁੱਕਰਵਾਰ ਤੱਕ ਆ ਜਾਓ। ਬਾਈ ਜੀ, ਵੈਰਾਈਟੀਆਂ ਦਿਖਾਓ ਹੋਰ ਵੀ।
ਦੇਖੋ ਜੀ, ਵੈਰਾਈਟੀ ਸਾਰੀ ਦਿਖਾ ਦਿੰਨੇ ਆ, ਧਿਆਨ ਨਾਲ ਗੱਲ ਸੁਣ ਲਓ। ਬਸ ਸਾਡੇ ਕੋਲ ਸ਼ੁੱਕਰਵਾਰ ਤੱਕ ਦਾ ਸਟਾਕ ਆ, ਸ਼ਨੀਵਾਰ ਤੇ ਐਤਵਾਰ ਇਹ ਸਟਾਕ ਨਹੀਂ ਮਿਲਣਾ। ਜੋ ਸਾਡੇ ਕੋਲ ਇਸ ਟਾਈਮ ਸੂਟ ਹੈ ਸਿਰਫ ਸ਼ੁੱਕਰਵਾਰ ਤੱਕ ਹੀ ਰਹਿਣਗੇ, ਉਸ ਤੋਂ ਬਾਅਦ ਸੋਮਵਾਰ ਨੂੰ ਫੇਰ ਮਿਲਾਂਗੇ, ਨਵੀਂ ਵੈਰਾਈਟੀ ਦਿਖਾਵਾਂਗੇ।
ਦੇਖੋ, ਸੌ ਰੁਪਏ ਦਾ ਸੂਟ ਮਿਲੂਗਾ, ਦੋ ਸੌ ਰੁਪਏ ਦਾ ਰੈਡੀਮੇਡ ਸੂਟ ਮਿਲੂਗਾ, ਪੰਜਾਹ ਰੁਪਏ ਦਾ ਦੁਪੱਟਾ, ਢਾਈ ਸੌ ਦੀ ਬੈੱਡ ਸ਼ੀਟ, ਵੱਡੇ ਫਾਇਦੇ ਹੋ ਰਹੇ ਆ।
ਸੌ ਰੁਪਏ, ਸੌ ਸੌ ਰੁਪਏ ਚੱਕੋ ਜੀ। ਓਏ ਆਲ ਓਵਰ ਕਰੇਵ ਆ ਗਈ ਆ, ਪੂਰਾ ਪੰਜ ਮੀਟਰ ਕਰੇਵ ਦਾ ਸੂਟ। ਓਏ ਕੋਈ ਗੱਲਾਂ ਨਹੀਂ, ਕੋਈ ਜਾਲੀ ਸੌਦੇ ਨਹੀਂ, ਪੂਰੇ ਕੱਪੜੇ ਵਧੀਆ ਆ, ਕੱਪੜੇ ਦੀ ਕੁਆਲਿਟੀ, ਇਹਨੂੰ ਨਹੀਂ ਕੁਛ ਹੋਣਾ। ਇਹ ਸੂਟ ਸੌ ਰੁਪਏ ਦਾ ਹੈ।
ਆ ਦੇਖੋ ਜੀ, ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ, ਜਿਹੜੇ ਬਾਜ਼ਾਰਾਂ 'ਚ ਤੁਸੀਂ ਜਾ ਕੇ ਲੈਂਦੇ ਹੋ ਛੇ ਸੌ ਸੱਤ ਸੌ ਰੁਪਏ ਦੇ ਪੰਜ ਮੀਟਰ ਸੂਟ ਦੁਪੱਟਾ ਨਾਲ, ਅਸੀਂ ਦਵਾਂਗੇ ਸਿਰਫ ਦੋ ਸੌ ਰੁਪਏ 'ਚ। ਛੇ ਛੇ ਸੌ ਵਾਲਾ ਸੂਟ ਲੈ ਜਾਓ ਦੋ ਸੌ ਰੁਪਏ 'ਚ, ਲੈ ਜਾਓ ਦੋ ਸੌ ਰੁਪਏ 'ਚ। ਇੱਕ ਜ਼ਰੂਰੀ ਸੂਚਨਾ ਜ਼ਰੂਰ ਸੁਣ ਲਓ, ਸ਼ਨੀਵਾਰ ਐਤਵਾਰ ਗਰਮੀ ਦੀਆਂ ਛੁੱਟੀਆਂ ਕਰਕੇ Matu Shree Dastar ਦੇ ਸਾਰੇ ਸਟੋਰ ਬੰਦ ਰਹਿਣਗੇ। ਸ਼ਨੀਵਾਰ ਐਤਵਾਰ ਸਟੋਰ ਬੰਦ ਆ, ਸ਼ੁੱਕਰਵਾਰ ਤੱਕ ਆ ਜਾਓ, ਲੈ ਜਾਓ ਫ੍ਰੀ ਦੇ ਭਾਅ ਕੱਪੜਾ।
ਬਿਲਕੁਲ ਸਹੀ ਗੱਲ ਹੈ, ਇਹ ਸ਼ੁੱਕਰਵਾਰ ਤੱਕ ਹੀ ਮਿਲਣੇ ਆ। ਆ ਪਿਓਰ ਦੁਪੱਟੇ ਦੇ ਨਾਲ ਸੂਟ ਆਲ ਓਵਰ ਪੂਰਾ ਪੰਜ ਮੀਟਰ ਸਿਰਫ ਸ਼ੁੱਕਰਵਾਰ ਮਿਲਣਾ ਦੋ ਸੌ ਦਾ, ਸੋਮ ਮੰਗਲਵਾਰ ਨਹੀਂ ਮਿਲਣਾ। ਆ ਚੱਕੋ ਜੀ, ਆਲ ਓਵਰ ਸੂਟ ਕਾਟਨ ਦਾ ਦੁਪੱਟਾ ਨਾਲ ਪਿਓਰ ਕਾਟਨ ਦਾ ਲਾ ਕੇ ਦਿੰਨੇ ਆ। ਭਾਜੀ ਕੱਲਾ ਪਿਓਰ ਕਾਟਨ ਦਾ ਦੁਪੱਟਾ, ਮੈਂ ਜਾਲੀ ਦੁਪੱਟੇ ਦੀ ਗੱਲ ਨਹੀਂ ਕਰਦਾ। ਆ ਕਾਟਨ ਦੁਪੱਟੇ ਵਾਲਾ ਸੂਟ ਬਾਜ਼ਾਰਾਂ 'ਚ ਪੰਜ ਪੰਜ ਸੌ, ਸੱਤ ਸੱਤ ਸੌ ਦਾ ਵਿਕਦਾ, ਅਸੀਂ ਢਾਈ ਸੌ ਰੁਪਏ ਦਾ ਦੇ ਰਹੇ ਹਾਂ, ਢਾਈ ਸੌ ਦਾ।
ਆਹ ਦੇਖੋ ਜੀ, ਜਿਹੜਾ ਬਾਜ਼ਾਰ 'ਚ ਮਿਲਦਾ ਸੱਤ ਸੌ ਦਾ ਇੱਕ, ਇੱਥੋਂ ਲੈ ਜਾਓ ਪੰਜ ਸੌ ਦੇ ਦੋ, ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ ਦਾ ਸੂਟ ਦੁਪੱਟੇ ਨਾਲ, ਉਹ ਵੀ ਖੁੱਲੇ ਡੁੱਲੇ, ਢਾਈ ਢਾਈ ਸੌ ਦੇ ਵਿੱਚ। ਦੇਖੋ ਜੀ, ਰੌਣਕ ਮੇਲੇ ਲਾਤੇ ਆ।
ਆਹ ਚੱਕੋ ਜੀ, ਕਾਟਨ ਦਾ ਸੂਟ ਆ ਗਿਆ, ਕਹਿੰਦੇ ਸ਼ਹਿਰੀ ਸੂਟ, ਆਲ ਓਵਰ ਸੂਟ ਹੈ। ਦੁਪੱਟੇ ਦਾ ਸਾਈਜ਼ ਚੈੱਕ ਕਰ ਲਓ, ਮਾਰਕੀਟ ਦੇ ਵਿੱਚ ਰੇਟ ਪਤਾ ਕਰ ਲਓ, ਸੱਤ ਸੱਤ ਸੌ, ਅੱਠ ਅੱਠ ਸੌ ਵੀਡੀਓ ਬਣਾ ਬਣਾ ਪਾਈ ਜਾਂਦੇ ਆ, ਪਰ ਦਿੱਤੇ ਨਹੀਂ ਜਾਂਦੇ। ਆ ਸਾਢੇ ਤਿੰਨ ਸੌ ਦਾ ਸੂਟ ਦੇ ਰਹੀ ਹੈ ਮਾਤੂ ਸ਼੍ਰੀ ਦਸਤਾਰ।
ਆ ਦੇਖੋ ਜੀ, ਜਿਹੜੀ ਗੱਲ ਕਹਿ ਰਹੇ ਆ, ਕੱਲਾ ਕੱਲਾ ਰੇਟ ਲਿਖ ਕੇ ਲਾਇਆ ਹੋਇਆ, ਕੋਈ ਝੂਠ ਨਹੀਂ। ਬਾਜ਼ਾਰ 'ਚ ਅੱਠ ਸੌ ਦਾ ਇੱਕ, ਇੱਥੇ ਸੱਤ ਸੌ ਦੇ ਦੋ, ਮਤਲਬ ਸਾਢੇ ਤਿੰਨ ਸੌ ਰੁਪਏ ਦਾ ਸੂਟ।
ਉਹ ਫਾਇਦਾ ਹੀ ਇਹ ਆ, ਜਿੱਥੇ ਉੱਤੇ ਰੇਟ ਲਿਖਿਆ ਉਸੇ ਦੁਕਾਨਦਾਰੀ ਤੋਂ ਕੱਪੜਾ ਲਓ, ਕਿਉਂਕਿ ਹਾਥੀ ਦੇ ਦੰਦ ਦਿਖਾਉਣ ਦੇ ਕੁਝ ਹੋਰ ਹੁੰਦੇ ਆ ਤੇ ਖਾਣ ਦੇ ਦੰਦ ਕੁਝ ਹੋਰ ਹੁੰਦੇ ਆ। ਸਾਡੇ ਦੰਦ ਤਾਂ ਸਾਹਮਣੇ ਲੱਗੇ ਆ, ਪੜ ਕੇ ਲੈ ਜਾਓ ਸੂਟ, ਪੜ ਕੇ ਲੈ ਜਾਓ।
ਆ ਦੇਖੋ, ਜਿਹੜਾ ਬਾਜ਼ਾਰ 'ਚ ਮਿਲਦਾ ਪੰਦਰਾਂ ਸੌ ਰੁਪਏ ਦਾ, ਇੱਥੋਂ ਲੈ ਜਾਓ ਪੰਜ ਸੌ ਰੁਪਏ ਦਾ। ਆ ਦੇਖੋ, ਕਢਾਈ ਪਹੁੰਚਾਂ ਦੇ ਵੀ ਕੰਮ ਕੀਤਾ ਹੈਗਾ, ਪ੍ਰਿੰਟਡ ਸੂਟ ਦੇ ਰਹੇ ਆ। ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ, ਇੱਥੋਂ ਲੈ ਜਾਓ ਸਿਰਫ ਪੰਜ ਸੌ ਰੁਪਏ ਦਾ ਸੂਟ।
ਦੇਖੋ ਜੀ, ਆਪਦੀਆਂ ਅੱਖਾਂ ਨਾਲ ਦੇਖ ਲਓ, ਆਪਦੇ ਫੋਨ ਦੇ ਕੈਮਰੇ ਨਾਲ ਚੈੱਕ ਕਰ ਲਓ, ਰੇਟ ਉੱਤੇ ਲਿਖਿਆ। ਚੀਜ਼ਾਂ ਸ਼ਾਨਦਾਰ ਏ ਕਲਾਸ ਦੇ ਰਹੇ ਆ। ਤੁਹਾਡਾ ਹੁਣ ਚੱਕ ਰਹੇ ਆ ਓਲਾ, ਕਹਿੰਦਾ ਕੱਪੜੇ ਦੇ ਕੰਮ 'ਚ ਓਲਾ ਬਹੁਤ ਆ। ਤੱਗੜ ਸਾਹਿਬ ਆ ਚੱਕੋ, ਮਾਤੂ ਸ਼੍ਰੀ ਦਸਤਾਰ ਨੇ ਧੱਕ ਪਾਤੀ ਆ ਪੂਰੇ ਪੰਜਾਬ ਦੇ ਵਿੱਚ। ਜਿੰਨੇ ਗਰਮੀਆਂ 'ਚ ਮਾਤੂ ਸ਼੍ਰੀ ਦਸਤਾਰ ਨੇ ਫਾਇਦਾ ਕੀਤੇ ਆ, ਬਾਘੇ ਪੁਰਾਣੇ ਕਾਦੀਆਂ ਪੂਰੇ ਪੰਜਾਬ 'ਚੋਂ ਕਿਤੇ ਹੋਰ ਨਹੀਂ ਹੋਣੇ। ਹੁਣ ਦਿਨ ਕਿੰਨੇ ਆ ਯਾਦ ਰੱਖਿਓ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਬਸ ਚਾਰ ਦਿਨਾਂ ਦਾ ਮੇਲਾ, ਉਦੋਂ ਬਾਅਦ ਨਹੀਂ ਮਿਲਣਾ, ਸੋਮਵਾਰ ਨੂੰ ਮਿਲਾਂਗੇ ਫਿਰ।
ਬਾਜ਼ਾਰ ਦੇ ਵਿੱਚ ਜਿਹੜਾ ਸਾਢੇ ਸੋਲਾਂ ਸੌ ਰੁਪਏ ਦਾ ਸੂਟ, ਇੱਥੋਂ ਲੈ ਜਾਓ ਸਿਰਫ ਛੇ ਸੌ ਪੰਜਾਹ 'ਚ। ਸਿੱਧੋ ਸਿੱਧਾ ਇੱਕ ਇੱਕ ਹਜ਼ਾਰ ਰੁਪਏ ਦਾ ਫਰਕ ਕੱਢਦਾ ਸੂਟਾਂ ਦੇ ਵਿੱਚ।
ਦੇਖੋ ਜੀ, ਫਰਕ ਕਿਉਂ ਨਿਕਲਦਾ? ਕਿਉਂਕਿ ਅਸੀਂ ਚੀਜ਼ ਚੱਕਦੇ ਹਾਂ ਬਲਕ 'ਤੇ, ਇਹ ਲਾਟ ਨਹੀਂ ਹੈਗੇ, ਨਾ ਹੀ ਘੱਟ ਰੇਟਾਂ 'ਤੇ ਸੌਦੇ ਚੱਕੇ ਆ। ਦੇਖੋ ਕਮਾਈ ਜ਼ਰੂਰ ਕਰਦੇ ਆ, ਪਰ ਜਾਇਜ਼ ਕਮਾਈ ਤੇ ਸੌਦਾ ਵੇਚਦੇ ਆ। ਆਹ ਡਿਜੀਟਲ ਸੂਟ ਹੈ, ਡਿਜੀਟਲ ਦੁਪੱਟੇ, ਮਾਰਕੀਟ ਦੇ ਵਿੱਚ ਰੇਟ ਇਹਨਾਂ ਦਾ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ, ਦੋ ਦੋ ਹਜ਼ਾਰ ਵਾਲੇ ਸੂਟ ਸਿਰਫ ਸੱਤ ਸੌ, ਅੱਠ ਸੌ ਦੇ ਕੱਢ ਦੇਣੇ ਹੁਣ ਤਾਂ।
ਆਹ ਦੇਖੋ ਜੀ, ਕੋਈ ਸਤਾਰਾਂ ਸੌ ਮੰਗਦਾ, ਕੋਈ ਅਠਾਰਾਂ ਸੌ ਮੰਗਦਾ, ਇਹਦਾ ਵੀ ਰੇਟ ਲਿਖ ਕੇ ਲਾਤਾ ਸਿਰਫ ਸਾਢੇ ਸੱਤ ਸੌ। ਚੱਕੋ ਜੀ ਸਾਢੇ ਸੱਤ ਸੌ ਦੇ ਵਿੱਚ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਛੇਤੀ ਛੇਤੀ ਆ ਜਾਓ। ਇੱਕ ਹੋਰ ਬਹੁਤ ਵੱਡਾ ਫਾਇਦਾ, ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆਉਣਾ, ਚਾਹੇ ਬੱਸ ਜਾਓ ਚਾਹੇ ਟੈਂਪੂ ਜਾਓ, ਬੱਸ ਸਟੈਂਡ ਤੋਂ ਬਾਘੇ ਪੁਰਾਣੇ ਸਟੋਰ ਤੱਕ ਆਉਣ ਦੀ ਸਰਵਿਸ ਵੀ ਰਿਕਸ਼ੇ ਦੀ ਹੈਗੀ ਆ। ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਰਹੀ ਆ।
ਦੇਖੋ ਜੀ, ਸਰਵਿਸ ਵਧੀਆ ਵਾ, ਚੀਜ਼ਾਂ ਵਧੀਆ ਵਾ, ਆਉਣ ਜਾਣ ਦਾ ਖਰਚਾ ਕੋਈ ਨਹੀਂ, ਸੂਟਾਂ ਦੇ ਵਿੱਚ ਠੱਗੀ ਕੋਈ ਨਹੀਂ। ਫਿਰ ਕਿਉਂ ਨਾ ਤੁਸੀਂ ਕਹੋ ਮਾਤੂ ਸ਼੍ਰੀ ਦਸਤਾਰ, ਅੰਕਲ ਓਮ, ਅੰਕਲ ਓਮ, ਬਾਘੇ ਪੁਰਾਣੇ ਆ ਜਾਓ, ਬਾਘੇ ਪੁਰਾਣੇ।
ਦੇਖੋ ਜੀ, ਸਾਡੇ ਰੇਟ ਵੀ ਘੱਟ ਆ, ਸਾਡੇ ਕੋਲ ਰਿਕਸ਼ੇ ਦੀਆਂ ਸਰਵਿਸਾਂ ਫ੍ਰੀ ਆ। ਹੁਣ ਤੁਸੀਂ ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿਓ, ਦੇਖੋ ਚਾਰੇ ਪਾਸੇ ਬਹੁਤ ਵੱਡਾ ਇਕੱਠ ਹੋ ਗਿਆ, ਠਾਠਾ ਮਾਰਦਾ ਇਕੱਠ ਹੋ ਗਿਆ। ਲੋਕ ਦੂਰੋਂ ਦੂਰੋਂ ਆ ਗਏ, ਪਿੰਡਾਂ ਚੋਂ ਨਿਕਲ ਨਿਕਲ ਕੇ ਆ ਗਏ, ਉਹ ਗਰੁੱਪ ਬਣਾ ਬਣਾ ਗਏ। ਬਾਹਰ ਦੇਖੋ, ਬਾਹਰ ਦੇਖੋ, ਇੱਧਰ ਸੱਜੇ ਹੱਥ ਵੀ ਦੇਖੋ, ਖੱਬੇ ਹੱਥ ਵੀ ਦੇਖੋ, ਬਾਹਰ ਦੇਖੋ ਵੱਡੀਆਂ ਵੱਡੀਆਂ ਫੋਰਚੂਨਰਾਂ, ਕਾਰਾਂ, ਥਾਰਾਂ, ਗੱਡੀਆਂ। ਉਹ ਕਈ ਭਰਾ ਮੋਟਰਸਾਈਕਲਾਂ ਤੇ ਆਏ ਆ, ਕਈ ਐਕਟਿਵਾ ਤੇ ਭੈਣਾਂ ਆ ਗਈਆਂ, ਉਹ ਕਈ ਸਾਈਕਲਾਂ ਤੇ ਆ ਗਏ। ਮਤਲਬ ਸਾਰੇ ਪਾਸੇ ਜਾਮ ਲੱਗ ਗਿਆ, ਸਾਰੇ ਪਾਸੇ ਜਾਮ ਲੱਗ ਗਿਆ, ਸਾਰੇ ਪਾਸੇ ਬਾਘਾ ਪੁਰਾਣਾ ਬਿਲਕੁਲ ਜਾਮ ਹੋ ਚੁੱਕਾ, ਕਿਉਂਕਿ ਲੋਕ ਪਿਆਰ ਕਰ ਰਹੇ ਆ। ਚਾਹੇ ਕੋਈ ਛੋਟੀ ਉਮਰ, ਚਾਹੇ ਕੋਈ ਵੱਡਾ ਬਜ਼ੁਰਗ, ਸਾਰੇ ਹੀ ਆ ਰਹੇ ਆ। ਵੱਡੇ ਫਾਇਦੇ ਸੂਟ, ਉਹ ਸੌ ਸੌ ਰੁਪਏ 'ਚ ਸੂਟ ਦੇ ਰਹੇ ਆ, ਦੋ ਦੋ ਸੌ ਰੁਪਏ 'ਚ ਕੁੜਤੇ ਪਜਾਮੇ ਦੇ ਰਹੇ ਆ, ਉਹ ਤਿੰਨ ਤਿੰਨ ਸੌ ਦੇ ਵਿੱਚ ਕੁੜਤੇ ਪਜਾਮੇ ਦੇ ਰਹੇ ਆ। ਉਹ ਇੱਥੇ ਪੰਦਰਾਂ ਪੰਦਰਾਂ ਸੌ ਦੇ ਲਹਿੰਗੇ ਜਿਹੜੇ ਬਾਜ਼ਾਰ 'ਚ ਪੰਜ ਪੰਜ ਹਜ਼ਾਰ ਦੇ, ਬਹੁਤ ਵੱਡੇ ਫਾਇਦੇ ਹੋ ਰਹੇ ਆ। ਦਾਜਬਰੀ ਵਾਲਾ ਕੱਪੜਾ ਵੀ ਦੇਖ ਲਓ।
ਆ ਜਾਓ ਜੀ, ਦਾਜਵਰੀ ਦਾ ਕੱਪੜਾ ਚੈਲੰਜ ਕਰਕੇ ਕਹਿੰਦੇ ਆ, ਜਿਹੜਾ ਪੰਜਾਹ ਹਜ਼ਾਰ ਵਾਲਾ ਕੱਪੜਾ ਪੰਦਰਾਂ ਹਜ਼ਾਰ ਤੇ ਦੇ ਦਾਂਗੇ, ਜਿਹੜੀ ਲੱਖ ਵਾਲੀ ਵਰੀ ਪੰਜਾਹ ਹਜ਼ਾਰ 'ਚ ਬਣਾ ਦਾਂਗੇ, ਜਿਹੜੀ ਦੋ ਲੱਖ ਵਾਲੀ ਵਰੀ ਆ ਲੱਖ ਰੁਪਏ 'ਚ ਬਣਾ ਕੇ ਦੇ ਦਾਂਗੇ। ਸੂਟ ਚੈੱਕ ਕਰ ਲਓ, ਆਹ ਕਰੇਵ ਦੇ ਸੂਟ ਹੈ, ਦਾਜਵਰੀ ਦੇ ਭਾਰੇ ਭਾਰੇ ਸੂਟ ਹੈ। ਉਹ ਭਾਜੀ ਇਹ ਕਾਟਨ ਦੇ ਸੂਟ ਨਹੀਂ ਹੈਗੇ, ਆ ਚਨੌਣ ਦੇ ਦੁਪੱਟੇ, ਹੈਵੀ ਹੈਵੀ ਕਰੇਵ ਦੇ ਸੂਟ, ਬਾਜੂ ਵਾਲੇ, ਪਹੁੰਚਿਆਂ ਵਾਲੇ, ਮੈਂ ਕਹਿੰਦਾ ਲੈਣ ਦੇਣ ਵਾਲੇ ਪੰਜ ਸੌ, ਸਾਢੇ ਪੰਜ ਸੌ, ਛੇ ਸੌ, ਬਾਰਾਂ ਸੌ ਪਝੱਤਰ, ਪੰਦਰਾਂ ਸੌ ਤੱਕ ਦੇ ਰੇਟ ਹੈ ਜੀ।
ਆ ਦੇਖੋ ਜੀ, ਜਿਹੜੇ ਤੁਸੀਂ ਫਿਲਮਾਂ 'ਚ ਪਾਏ ਐਕਟਰਾਂ ਦੇਖਦੇ ਹੋ, ਮਾਡਰਨ ਵਾਲੇ, ਬੁਟੀਕਾਂ ਵਾਲੇ ਪੀਸ, ਪੱਚੀ ਪੱਚੀ ਸੌ ਵਾਲੇ ਸੂਟ ਵੀ ਸਿਰਫ ਇੱਥੇ ਇੱਕ ਇੱਕ ਹਜ਼ਾਰ 'ਚ ਕਰਤੇ ਆ। ਲੋਕਾਂ ਦਾ ਫਾਇਦਾ ਹੋ ਰਿਹਾ, ਲੋਕਾਂ ਦਾ ਭਲਾ ਹੋ ਰਿਹਾ। ਲੋਕਾਂ ਨੂੰ ਪਤਾ ਵੀ ਦਾਜ ਦਾ ਕੱਪੜਾ ਪੰਜਾਹ ਹਜ਼ਾਰ ਦਾ ਜਿਹੜਾ ਅਸੀਂ ਬਾਜ਼ਾਰ 'ਚ ਲੈਣਾ, ਸਾਨੂੰ ਪੰਦਰਾਂ ਹਜ਼ਾਰ 'ਚ ਮਿਲ ਜਾਣਾ Matu Shree Dastar ਬਾਘੇ ਪੁਰਾਣੇ ਤੋਂ। ਐਦਾਂ ਦੇ ਇਹ ਸੂਟ ਲੈਣੇ ਆ, ਨਵੇਂ ਨਵੇਂ ਰੰਗ ਲੈਣੇ ਆ, ਨਵੇਂ ਨਵੇਂ ਡਿਜ਼ਾਈਨ ਲੈਣੇ ਆ, ਅਠਾਈ ਜੂਨ ਤੱਕ ਆ ਜਾਓ। ਬਾਰ-ਬਾਰ ਰੌਲਾ ਪਾ ਰਹੇ ਆ ਭਾਈ, ਅਠਾਈ ਜੂਨ ਤੱਕ ਆ ਜਾਓ। ਦੇਖੋ ਭਾਰੇ ਭਾਰੇ, ਜਿਹਨੂੰ ਕਹਿੰਦੇ ਵੀ ਰੰਗ ਕਾਲਾ ਚਾਹੀਦਾ ਕਾਲਾ ਲੈ ਜਾਓ, ਜਿਹਨੂੰ ਬਲੈਕ ਚਾਹੀਦਾ ਬਲੈਕ ਲੈ ਜਾਓ, ਜਿਹਨੂੰ ਹੈਵੀ ਫਰੰਟ ਘੇਰੇ ਦੁਪੱਟੇ ਚਾਹੀਦੇ ਉਹ ਵੀ ਆ ਜਾਓ, ਜਿਨ੍ਹਾਂ ਨੂੰ ਸਿੰਪਲ ਸਿੰਪਲ ਗਲੇ ਦੇ ਕੰਮ ਚਾਹੀਦਾ, ਹਲਕਾ ਹਲਕਾ ਬਾਹਾਂ ਦੇ ਕੰਮ ਚਾਹੀਦਾ, ਦੁਪੱਟਾ ਹਲਕਾ ਜਿਹਾ ਨਾਲ ਚਾਹੀਦਾ, ਉਹ ਵੀ ਆ ਜਾਓ। ਮਤਲਬ ਸਾਰਿਆਂ ਦੇ ਫਾਇਦੇ ਹੋ ਰਹੇ ਆ। ਕਿਸੇ ਨੇ ਇੰਸਟਾਗ੍ਰਾਮ ਵਾਲਾ ਸੂਟ ਲੈਣਾ, ਕਿਸੇ ਨੇ ਫੇਸਬੁੱਕ ਵਾਲਾ ਲੈਣਾ, ਕੋਈ ਕਹਿੰਦਾ ਵੀ ਵਿਆਹ ਦੇ ਵਿੱਚ ਮੈਂ ਇੱਕ ਕੁੜੀ ਦੇ ਪਾਇਆ ਸੂਟ ਦੇਖਿਆ ਸੀ, ਮਿਲਦਾ ਹੀ ਕਿਤੇ ਨਹੀਂ। ਓਏ ਇੱਥੇ ਆ ਜਾਓ, ਸਾਰਾ ਹੀ ਕੁਝ ਮਿਲਦਾ, ਸਾਰਾ ਹੀ ਕੁਝ।
ਦੇਖੋ ਜੀ, ਨੈਚੁਰਲ ਕਰੇਵ ਦੇ ਸੂਟ ਹੈ, ਚਨੌਣ ਪਿਓਰ ਦੇ ਦੁਪੱਟੇ ਆ। ਆਹ ਚੈੱਕ ਕਰੋ ਜੀ ਯੈਲੋ ਸੂਟ, ਆਹ ਚੈੱਕ ਕਰੋ ਜੀ ਵਰਕ ਵਾਲਾ ਸੂਟ। ਕਹਿੰਦੇ ਵਿਆਹੀ ਵੀ ਕੁੜੀ ਨੇ ਜਦੋਂ ਰਿਸ਼ਤੇਦਾਰਾਂ 'ਚ ਸੂਟ ਪਾ ਕੇ ਜਾਣਾ ਨਾ, ਤੇ ਕਿਸੇ ਨੇ ਕਹਿਣਾ ਪੈਂਤੀ ਹਜ਼ਾਰ ਦਾ, ਕਿਸੇ ਨੇ ਕਹਿਣਾ ਦਸ ਹਜ਼ਾਰ ਦਾ, ਕਿਸੇ ਨੇ ਕਹਿਣਾ ਪੰਜ ਹਜ਼ਾਰ ਦਾ, ਪਰ Matu Shree Dastar ਨੇ ਕਹਿਣਾ ਨਹੀਂ, ਸਤਾਈ ਸੌ ਪੰਜਾਹ 'ਚ ਦੇ ਦੇਣਾ, ਸਤਾਈ ਸੌ ਪੰਜਾਹ 'ਚ।
ਆ ਦੇਖੋ ਜੀ, ਰਾਜਿਆਂ ਮਹਾਰਾਜਿਆਂ ਵਾਲੇ, ਰਾਣੀਆਂ ਵਾਲੇ ਸੂਟ ਦੇ ਰਹੇ ਆ। ਇੱਥੇ ਇੱਕੋ ਹੀ ਛੱਤ ਦਾ ਸਾਰੀ ਵੈਰਾਈਟੀ। ਉਹ ਟਰੱਕਾਂ ਦੇ ਟਰੱਕ ਕੱਪੜਾ ਖਰੀਦ ਕੇ ਲੈ ਕੇ ਆਉਂਦੇ ਆ, ਸਸਤਾ ਕੱਪੜਾ ਖਰੀਦ ਕੇ ਲੈ ਕੇ ਆਉਂਦੇ ਆ, ਇਸ ਕਰਕੇ ਸਸਤਾ ਹੀ ਤੁਹਾਨੂੰ ਦਿੰਨੇ ਆ।
ਦਸ ਦਸ ਰੁਪਏ, ਵੀਹ ਵੀਹ ਰੁਪਏ, ਐਦਾਂ ਦੇ ਭਾਰੇ ਭਾਰੇ ਸੂਟ ਸਿਰਫ ਪੰਜਾਹ ਪੰਜਾਹ ਰੁਪਏ ਮਾਰਜਨ ਤੇ ਦੇ ਰਹੇ ਆ। ਦੁਕਾਨਦਾਰਾਂ ਵਾਂਗੂ ਇਹ ਨਹੀਂ ਵੀ ਜਿਹੜਾ ਦੋ ਹਜ਼ਾਰ ਵਾਲਾ ਸੂਟ ਆ ਸਿੱਧਾ ਹੀ ਪੰਜ ਹਜ਼ਾਰ ਦਾ ਕਰ ਦਿਓ, ਜਿਹੜਾ ਪੰਜ ਹਜ਼ਾਰ ਵਾਲਾ ਸੂਟ ਆ ਸਿੱਧਾ ਹੀ ਬਾਰਾਂ ਹਜ਼ਾਰ ਦਾ ਕਰ ਦਿਓ। ਇੱਥੇ ਪੰਜ ਹਜ਼ਾਰ ਵਾਲਾ ਸੂਟ ਤੁਹਾਨੂੰ ਪੰਜ ਹਜ਼ਾਰ ਪੰਜਾਹ ਰੁਪਏ ਦਾ ਮਿਲਣਾ, ਕਿਉਂਕਿ ਸਿਰਫ ਤੁਹਾਡਾ ਫਾਇਦਾ ਹੋ ਰਿਹਾ ਆ। ਸੋ ਜਲਦੀ ਜਲਦੀ ਆ ਜਾਓ, ਬਹੁਤ ਵੱਡੇ ਫਾਇਦੇ। ਰਿਕਸ਼ੇ ਦੀ ਸਰਵਿਸ ਫ੍ਰੀ ਆ, ਮੇਲੇ ਚਾਰੇ ਪਾਸੇ ਲੱਗ ਚੁੱਕੇ ਆ, ਚਾਰ ਦਿਨ ਦਾ ਤੁਹਾਡੇ ਕੋਲ ਟਾਈਮ ਆ। ਬਾਰ-ਬਾਰ ਕਹਿ ਰਹੇ ਆ, ਸ਼ਨੀਵਾਰ ਤੇ ਐਤਵਾਰ ਸਾਡੀ ਦੁਕਾਨ ਬੰਦ ਆ। ਗਰਮੀ ਦੀਆਂ ਛੁੱਟੀਆਂ ਕਰਕੇ ਸ਼ਨੀਵਾਰ ਐਤਵਾਰ ਆਉਣ ਦੀ ਲੋੜ ਨਹੀਂ, ਪਰ ਸ਼ੁੱਕਰਵਾਰ ਤੱਕ ਆ ਜਾਓ। ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਅਠਾਈ ਜੂਨ ਤੱਕ ਇਤਿਹਾਸਕ ਰਿਕਾਰਡ ਤੋੜ ਦੇਣੇ ਆ। ਕੌਡੀਆਂ ਦੇ ਭਾਅ ਕੱਪੜਾ ਦੇ ਦੇਣਾ, ਬਾਜ਼ਾਰ ਨਾਲੋਂ ਤਿੰਨ ਤਿੰਨ ਚਾਰ ਚਾਰ ਗੁਣਾ ਸਸਤਾ ਕੱਪੜਾ ਦੇ ਦੇਣਾ। ਬਾਜ਼ਾਰ ਸਾਰੇ ਵਿਹਲੇ ਬੈਠੇ ਆ, ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਕਰਾਂਗੇ। ਮੋਗਾ ਰੋਡ, ਬਾਘਾ ਪੁਰਾਣਾ, Matu Shree Dastar ਦੇ ਸਟੋਰ ਤੇ ਤੁਸੀਂ ਆਉਣਾ ਹੈਗਾ। ਨੰਬਰ ਸਕਰੀਨ ਤੇ ਆ, ਕੋਈ ਜਾਣ ਕੇ ਲੈਣੀ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.